ਸਾਡਾ ਬਰਗਰ ਬਹੁਤ ਫੇਮਸ ਹੈ।
ਬਰਗਰ ਫੇਮਸ ਆ, ਮਤਲਬ ਫੇਮਸ ਕਿੱਦਾਂ?
ਮਤਲਬ ਕਿ ਲੋਕੀ ਜਿਹੜੇ ਵੀ ਖਾਣ ਆਉਂਦੇ ਨੇ ਸਾਡੇ ਕੋਲ, ਦੂਰੋਂ ਦੂਰੋਂ ਆਉਂਦੇ ਨੇ, ਜਿਵੇਂ ਕਿ ਕਹਿ ਲਓ ਚੰਡੀਗੜ੍ਹ ਹੋ ਗਿਆ, ਸਲੋਧੀ ਹੋ ਗਿਆ, ਗੋਬਿੰਦਗੜ੍ਹ ਹੋ ਗਿਆ, ਸਰਹੰਦ ਹੋ ਗਿਆ, ਵੀ ਲੋਕੀ ਕਹਿੰਦੇ ਨੇ ਬਰਗਰ ਖਾਣਾ ਤੇ ਏਕੇ ਫਾਸਟ ਫੂਡ ਤੇ।
ਹੂੰ
ਉਹਦਾ ਮਤਲਬ ਕਿ ਆਹ ਰੀਜ਼ਨ ਹੈ ਕਿ ਲੋਕੀ ਕਹਿੰਦੇ ਨੇ ਇੱਕ ਤਾਂ ਲਾਈਟ weight ਹੈ, ਠੀਕ ਹੈ, ਬਰਗਰ ਐ ਨਹੀਂ ਹੈਗੇ ਕਿ ਮਤਲਬ ਖਾ ਕੇ ਐਂ ਲੱਗਦਾ ਆਪਾਂ ਨੂੰ ਵੀ ਹੈਵੀ ਜਾਂ ਤੇਜ਼ਾਬ ਜਾ, ਕਿਉਂਕਿ ਉਹ 'ਚ ਸਾਰੀਆਂ ਸੌਸਾਂ, ਟਿੱਕੀਆਂ, ਸਭ ਚੀਜ਼ ਦਾ, ਹਰ ਚੀਜ਼ ਦਾ ਧਿਆਨ ਰੱਖਿਆ ਹੋਇਆ, ਮੇਨਟੇਨ ਰੱਖੀ ਹੋਈ ਹੈ ਕੁਆਲਿਟੀ।
ਹੈਵੀ ਲੱਗਾ, ਤੇਜ਼ਾਬ ਜੇ ਟਾਈਪ ਹੋ ਗਿਆ,
ਆਪਾਂ ਆਪਣਾ ਬਰਗਰ ਐਵੇਂ ਹੈ ਕਿ ਮੈਕਡੀ ਨੂੰ ਵੀ ਕ੍ਰੋਸ ਕਰਦਾ।
ਮੈਮ ਨੇ ਇੱਕ ਗੱਲ ਆਖੀ, ਕਹਿੰਦੇ ਸਾਡਾ ਬਰਗਰ ਕਸਟਮਰ ਕਹਿੰਦਾ ਆ ਕਿ ਮੈਕਡੋਨਲਡ ਨੂੰ ਵੀ ਫੇਲ ਕਰਦਾ। ਇਹ ਗੱਲ ਕਰਦਾ ਆ ਫਿਰ?
ਨਹੀਂ ਚਿੱਟੀ ਸੁਣ ਲਓ ਜੀ,
ਬਿਲਕੁਲ ਸਹੀ ਗੱਲ ਆ ਜੀ, ਸਹੀ ਗੱਲ ਆ ਬਿਲਕੁਲ।
ਸਹੀ ਗੱਲ ਹੈ।
ਬਜਰੀ ਚਿੱਟੀ ਅਨੰਦਪੁਰ ਸਾਹਿਬ ਵਾਲੇ
ਬਿਲਕੁਲ ਸਹੀ ਗੱਲ ਹੈ। ਕਿਹੜੀ ਜਗ੍ਹਾ ਤੋਂ ਆਏ ਹੋ
ਹਾਂਜੀ,
ਸਾਰੇ ਬੰਦ ਨੇ ਬਿੱਲ।
ਤੁਸੀਂ? ਕਿਹੜੀ ਜਗ੍ਹਾ ਤੋਂ?
ਖੰਨੇ ਤੋਂ ਹੀ ਲੋਕਲ ਆ।
ਕੱਲੇ ਦੇ ਲੋਕਲ ਆ ਗਏ।
ਹਾਂਜੀ, ਡੇਲੀ
ਕਿੰਨੇ ਹਰ ਰੋਜ਼ ਆਉਂਦੇ ਹੋ ਜਾਂ ਕਦੇ ਕਦੇ?
ਨਹੀਂ ਚੱਲੇ ਜੀ, ਨਹੀਂ ਚੱਲੇ।
ਰੋਜ਼ ਡੇਲੀ?
ਮੈਂ ਤੁਹਾਨੂੰ
ਪਿੰਡ ਨਾਗਾ
ਡੇਲੀ ਡੇਲੀ
ਕਹਿੰਦਾ ਗੱਡੀਆਂ
ਕਹਿੰਦੇ।
ਬਿਨਾਂ ਗਾ।
ਭਰ ਕੇ ਆ ਰਹੀਆਂ ਨੇ ਉਨੇ ਤੋਂ।
ਬਹੁਤ ਵਧੀਆ ਚੀਜ਼ ਬਣਦੀ ਹੈ ਇੱਥੇ।
ਹਾਂਜੀ
ਬਿਲਕੁਲ ਐਨ ਨਜ਼ਾਰੇ ਨਾਲ ਖਾਂਦੇ ਪੀਂਦੇ ਹਾਂ।
ਹਾਂ
ਰੋਜ਼ਾਨਾ ਸਾਡਾ ਗਰੁੱਪ ਆਉਂਦਾ ਅਤੇ ਐਨ ਹੱਸ ਖੇਡ ਕੇ ਜਾਂਦੇ ਹਾਂ।
ਹਾਂ, ਹੱਸ ਖੇਡ ਕੇ ਜਾਈਦਾ, ਬਿਲਕੁਲ ਪਰਵਾਹ ਨਹੀਂ,
ਹਾਂ, ਨਾ ਕੋਈ ਪਰਵਾਹ ਨਹੀਂ।
ਘਰ ਵਾਂਗੂ ਹੈ, ਘਰ ਵਾਂਗੂ, ਘਰ ਵਾਂਗੂ ਬਿਲਕੁਲ।
ਘਰ ਵਾਂਗੂ। ਕਹਿੰਦੇ ਮੈਂ ਮੈਕਡੀ ਨੂੰ ਫੇਲ ਕਰਦਾ, ਮੈਂ ਤਾਂ ਇਹ ਸੁਣਿਆ।
ਲੈ ਤੁਸੀਂ ਖਾ ਕੇ ਦੇਖੋ, ਫਿਰ ਪਤਾ ਲੱਗੇਗਾ। ਇਹ ਤਾਂ ਤੁਸੀਂ ਦੱਸੋਗੇ, ਸਾਨੂੰ ਤਾਂ ਲੱਗਦਾ ਇਸ ਤਾਂ ਰੋਜ਼ ਦੇ ਆਈ ਜਾਣ ਵਾਲੇ ਆ।
ਮੈਂ ਉਹਦੇ ਬਾਈ ਅਸਰ ਹੋਇਆ ਸਾਡਾ ਤੁਹਾਡਾ ਤਾਂ ਹੋਇਆ ਕਿ ਵਧੀਆ ਲੱਗਦਾ।
ਹਾਂਜੀ, ਬਹੁਤ ਵਧੀਆ ਜੀ।
ਹੁਣ ਤੁਸੀਂ ਉਰੇ ਬਰਗਰ ਖਾਂਦੇ ਹੋ, ਟੇਸਟੀ ਲੱਗਦਾ, ਵਧੀਆ ਲੱਗਦਾ?
ਹਾਂਜੀ।
ਤੇ ਕਿ ਰੋਜ਼ ਆਉਂਦੇ ਹੋ ਜਾਂ ਕਦੇ ਕਦੇ?
ਰੋਜ਼ ਜਾਂ ਕਦੇ ਕਦੇ, ਕਈ ਕਈ ਵਾਰ।
ਕਈ ਕਈ ਵਾਰ ਆ ਜਾਂਦੇ ਹੋ। ਕੌਣ ਪਾਪਾ ਨਾਲ ਆਉਂਦੇ ਹੋ ਰੋਜ਼ ਡੇਲੀ?
ਹਾਂਜੀ।
ਕਿ ਜਿਵੇਂ ਨਾ ਤੁਸੀਂ ਹੁਣ ਜਿਵੇਂ ਇਹਨਾਂ ਨੂੰ ਜਦੋਂ ਤੁਸੀਂ ਫਰਾਈ ਕਰ ਰਹੇ ਹੋ, ਇਹ ਫਰਾਈ ਐਂ ਨਹੀਂ ਹੈਗਾ ਕਿ ਤੁਸੀਂ ਬਸ ਵਿੱਚ ਸੱਟਿਆ ਤੇ ਚਲੋ ਹੋ ਗਿਆ ਕੰਮ।
ਹਾਂਜੀ ਹਾਂਜੀ
ਹਾਂ, ਨਹੀਂ,
ਇਹ ਤੁਸੀਂ ਪੂਰੇ ਪਿਆਰ ਨਾਲ, ਐਨ ਸਿਦਕ ਨਾਲ, ਐਨ ਬਹੁਤ ਪਿਆਰ ਨਾਲ ਕਰਦੇ ਹੋ।
ਲੋ ਫਲੇਮ ਤੇ।
ਕਹਿੰਦੇ ਖਾਣ ਇਕੱਲਾ ਖਾਣਾ ਨਹੀਂ ਮੈਟਰ ਕਰਦਾ ਹੁੰਦਾ, ਬਣਾਉਣਾ ਨਹੀਂ, ਕਿ ਉਹ ਕਿਹੜੇ ਹੱਥਾਂ ਨਾਲ ਬਣਾਇਆ ਗਿਆ ਉਹ ਵੀ ਬਹੁਤ ਮੈਟਰ ਕਰਦਾ ਹੁੰਦਾ।
ਹਾਂਜੀ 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 ਹਾਂ, ਬਿਲਕੁਲ ਸਰ, ਬਿਲਕੁਲ। ਆਪਾਂ ਨੂੰ ਇਹ ਦੇਖਣਾ ਹੈ ਕਿ ਜਿਵੇਂ ਆਪਾਂ ਮੰਨ ਲਓ ਆਪਾਂ ਘਰੇ ਵੀ ਕੋਈ ਚੀਜ਼ ਬਣਾਉਂਦੇ ਹਾਂ, ਠੀਕ ਹੈ, ਕਹਿੰਦੇ ਨੇ ਨਾ ਖਾਣ ਵਾਲੀ ਚੀਜ਼ ਜਿੰਨੇ ਮਤਲਬ ਦਿਲ ਤੋਂ ਬਣਾਈ ਜਾਏਗੀ, ਉਹ ਅਗਲੇ ਸਾਹਮਣੇ ਵਾਲੇ ਬੰਦੇ 'ਤੇ ਵੀ ਉਹ ਪੂਰੀ ਐ ਦਿਲ ਤੱਕ ਪਹੁੰਚਦੀ ਹੈ।
ਹੂੰ
ਉੱਦਾਂ ਹੀ ਆਪਾਂ ਉਰੇ ਕਰਦੇ ਹਾਂ ਵੀ ਜੋ ਵੀ ਚੀਜ਼ ਅਸੀਂ ਬਣਾਉਣੀ ਹੈ ਦਿਲ ਨਾਲ ਬਣਾਉਣੀ ਹੈ, ਵੀ ਖਾਣ ਵਾਲਾ ਵੀ ਕਵੇ ਵੀ ਵਾਕਈ ਕੋਈ ਚੀਜ਼ ਖਾਈ ਹੈ।
ਕਹਿੰਦੇ ਘਰੇ ਬੇਟੀ ਵੀ ਖਾਂਦੀ ਆ ਰੋਜ਼ ਡੇਲੀ,
ਹਾਂਜੀ ਹਾਂ,
ਹਾਂਜੀ, ਬਿਲਕੁਲ ਬਿਲਕੁਲ, ਰੈਗੂਲਰ ਖਾਂਦੀ ਹੈ ਮੇਰੀ ਬੇਟੀ। ਮੇਰੀ ਬੇਟੀ ਰੋਜ਼ ਫੋਨ ਕਰ ਦਿੰਦੀ ਹੈ ਰਾਤ ਨੂੰ ਜਦੋਂ ਅਸੀਂ ਘਰ ਜਾਣਾ ਹੁੰਦਾ, ਬੇਟੀ ਕਹੇਗੀ ਮੰਮਾ ਬਰਗਰ ਲੈ ਕੇ ਆਇਓ।
ਜਾਣੀ ਫਿਰ ਆਪਾਂ ਐਵੇਂ ਕਹਿੰਦੇ ਨੇ ਕਿ ਸਿਹਤ ਸਭ ਦੀ ਬਰਾਬਰ ਰੱਖੇ, ਕਿਉਂਕਿ ਬੱਚੇ ਬੱਚਿਆਂ ਦਾ ਬੜਾ ਪਿਆਰ ਹੁੰਦਾ ਭਾਜੀ।
ਹਾਂਜੀ ਹਾਂਜੀ ਹਾਂ। ਅਸੀਂ ਕਹਿ ਲਾ ਵੀ ਹੁਣ ਕਹਿ ਲਾ ਵੀ ਅਸੀਂ ਅਸੀਂ ਉਹ ਚੀਜ਼ ਮਤਲਬ ਤਿਆਰ ਕਰੀ ਜਿਹੜੀ ਕਿ ਅਸੀਂ ਈਵਨ ਕਿ ਅਸੀਂ ਆਪ ਖੁਦ ਖਾ ਰਹੇ ਹਾਂ, ਠੀਕ ਹੈ, ਸਾਡੀ ਫੈਮਿਲੀ ਖਾ ਰਹੀ ਹੈ, ਚਾਹੇ ਉਹ ਬਰਗਰ ਹੈ, ਚਾਹੇ ਮੋਮੋਜ਼ ਹੈ, ਚਾਹੇ ਸਪਰਿੰਗ ਰੋਲ ਹੈ, ਕੋਈ ਵੀ ਚੀਜ਼, ਕੋਈ ਵੀ ਆਈਟਮ ਹੈ, ਠੀਕ ਹੈ, ਸਾਡੀ ਫੈਮਿਲੀ ਆਪ ਖੁਦ ਖਾ ਰਹੀ ਹੈ।
ਤੇ ਉਹ ਹਾਂ
ਅਸੀਂ ਮਤਲਬ ਉਸ ਚੀਜ਼ ਨੂੰ ਦੇਖਦੇ ਹੋਏ ਵੀ ਹਾਂ, ਜਿਹੜੇ ਸਾਡੇ ਸਾਰੇ ਕਸਟਮਰ ਨੇ ਸਾਡੇ, ਉਹ ਆਪਣੇ ਮਤਲਬ ਭੈਣ ਭਰਾ ਨੇ, ਠੀਕ ਹੈ।
ਹਾਂ, ਫੈਮਿਲੀ ਦੀ ਤਰ੍ਹਾਂ ਦੇਖਦੇ।
ਹਾਂ, ਸਾਡੀ ਫੈਮਿਲੀ ਤਰ੍ਹਾਂ ਅਸੀਂ ਸਮਝਦੇ ਹਾਂ ਵੀ ਜੋ ਅਸੀਂ ਖਾਣਾ ਅਸੀਂ ਬਣਾ ਰਹੇ ਹਾਂ ਵੀ ਉਹ ਖਾਣਾ ਉਹਨਾਂ ਨੂੰ ਉੱਦਾਂ ਦਾ ਦਿੱਤਾ ਜਾਵੇ, ਹਾਈਜੀਨਿਕ ਹੋਵੇ।
ਹਾਂਜੀ, ਕਸਟਮਰ ਨਹੀਂ ਹੈ, ਸਾਡੇ ਫੈਮਿਲੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਆਪਾਂ ਨਾ ਦੇਖਦੇ ਹਾਂ ਕਿ ਆਪਾਂ ਜ਼ਿੰਦਗੀ ਦੇ ਵਿੱਚ ਬੜੇ ਰਿਸ਼ਤੇ ਬਣਾਉਂਦੇ ਹਾਂ, ਉਹਨਾਂ ਰਿਸ਼ਤਿਆਂ ਦੀ ਅਹਿਮੀਅਤ ਚੰਗੇ ਜਾਂ ਮਾੜੇ ਟਾਈਮ ਦੇ ਵਿੱਚ ਜਿਹੜਾ ਸਮਾਂ ਇਨਸਾਨ ਆਪਣੇ ਤੇ ਹੰਢਾਉਂਦਾ, ਉਹ ਰਿਸ਼ਤੇ ਦੀ ਅਹਿਮੀਅਤ ਉਦੋਂ ਪਤਾ ਚੱਲਦੀ ਹੈ। ਇੱਕ ਹਸਬੈਂਡ ਤੇ ਇੱਕ ਵਾਈਫ ਦਾ ਰਿਸ਼ਤਾ ਹੁੰਦਾ ਹੈ, ਉਹ ਰਿਸ਼ਤੇ ਨੂੰ ਆਪਾਂ ਦੋ ਪਰਿਵਾਰ ਮਿਲ ਕੇ ਬਣਾਉਂਦੇ ਆ ਤੇ ਬਹੁਤ ਸਮਾਜ ਦੇ ਵਿੱਚ ਐਸੀ ਚੀਜ਼ਾਂ ਵੀ ਦੇਖਦੇ ਹਾਂ ਕਿ ਜਿੱਥੇ ਉਹ ਰਿਸ਼ਤੇ ਵੀ ਤਾਰ-ਤਾਰ ਹੋ ਜਾਂਦੇ ਨੇ, ਚਾਹੇ ਚੰਗਾ ਤੇ ਮਾੜਾ ਸਮਾਂ ਆਵੇ। ਪਰ ਅੱਜ ਦੀ ਕਹਾਣੀ ਕੁਝ ਐਸੀ ਹੈ ਕਿ ਸਮਾਂ ਜਿਹੜਾ ਮਰਜ਼ੀ ਆਵੇ, ਰਿਸ਼ਤੇ ਦੇ ਵਿੱਚ ਨਾ ਤਾਂ ਕਦੇ ਫਰਕ ਪਿਆ ਏ ਤੇ ਨਾ ਕਦੇ ਫਰਕ ਪਵੇਗਾ। ਹਸਬੈਂਡ ਵਾਈਫ ਦਾ ਇੱਕ ਐਸਾ ਰਿਸ਼ਤਾ ਜਿਹੜਾ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ, ਉਸ ਨੂੰ ਕਿਸ ਬਾਖੂਬੀ ਦੇ ਨਾਲ ਨਿਭਾਇਆ ਜਾ ਰਿਹਾ, ਉਹ ਅੱਜ ਕਹਾਣੀ ਕੁਝ ਇੱਦਾਂ ਦੀ ਹੈ। ਅੱਜ ਸਾਡੇ ਨਾਲ ਇੱਕ ਐਸਾ ਜੋੜਾ ਹੈ ਜੋ ਆਪਾਂ ਕਹਿ ਸਕਦੇ ਹਾਂ ਕਿ ਸਮਾਂ ਪਹਿਲਾਂ ਕੁਝ ਹੋਰ ਸੀ। ਆਪਾਂ ਕਹਿੰਦੇ ਹਾਂ ਕਿ ਚਲੋ ਪੈਸਾ ਆਉਂਦਾ ਏ, ਜਾਂਦਾ ਏ, ਚੜ੍ਹਤ ਹੁੰਦੀ ਹੈ, ਕਦੇ ਹੇਠੇ ਨੂੰ ਵੀ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਰਿਸ਼ਤਾ ਕਦੇ ਖਰਾਬ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਇੱਕ ਵਾਰ ਦਿਖਾਉਣ, ਇੱਕ ਹਸਬੈਂਡ ਵਾਈਫ ਮੇਰੇ ਨਾਲ ਖੜੇ ਨੇ ਇਸ ਵਕਤ, ਮੈਮ ਕੰਮ ਕਰ ਰਹੇ ਨੇ ਤੇ ਭਾਜੀ ਹੋਣੀ ਵੀ ਨਾਲ ਨੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ, ਵਧੀਆ ਵੀਰ ਜੀ, ਬਹੁਤ ਵਧੀਆ, ਠੀਕ ਠਾਕ ਜੀ, ਵਧੀਆ।
ਸਿਹਤਾਂ ਕਿੱਦਾਂ? ਮੈਮ ਵੀ ਸਾਡੇ ਨਾਲ ਨੇ ਫਿਰ। ਮੈਮ ਕੀ ਹਾਲ ਚਾਲ ਨੇ ਤੁਹਾਡੇ?
ਹਾਂਜੀ ਹਾਂ, ਹਾਂਜੀ ਹਾਂ,
ਬਹੁਤ ਵਧੀਆ ਸਰ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਭਾਈ ਮੈਂ ਨਾ ਇੱਕ ਚੀਜ਼ ਦੇਖਦਾ ਹੁੰਦਾ, ਰਿਸ਼ਤੇ ਬਹੁਤ ਬਣਾਉਂਦੇ ਆ, ਯਾਰ ਦੋਸਤ ਆਉਂਦੇ ਨੇ, ਹੋਰ ਬੜੇ ਆ ਕੇ ਚਲੇ ਜਾਂਦੇ ਨੇ, ਕੁਝ ਖੜ ਜਾਂਦੇ ਨੇ, ਕੁਝ ਭੁੱਲ ਜਾਂਦੇ ਨੇ।
ਹਾਂਜੀ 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 ਹਾਂਜੀ
ਹਸਬੈਂਡ ਵਾਈਫ ਦਾ ਰਿਸ਼ਤਾ ਇਹ ਹੁੰਦਾ ਕਿ ਜੋ ਰਹਿਣ ਦੀ ਉਮਰ ਤੱਕ ਰਹਿਣਾ, ਕਿ ਜਦੋਂ ਬੁਢਾਪਾ ਆ ਜਾਂਦਾ ਨਾ ਇਨਸਾਨ ਤੇ, ਉਦੋਂ ਪਤਾ ਲੱਗਦਾ ਕਿ ਇੱਕ ਸਾਥੀ ਦੀ ਕੀਮਤ ਕੀ ਹੁੰਦੀ ਹੈ, ਕਿ ਵਿਆਹ ਕਰਾ ਕੇ ਇੱਕ ਸਾਥੀ ਦਾ ਸਾਥ ਨਿਭਾਉਣਾ ਕੀ ਹੁੰਦਾ।
ਹੂੰ
ਤੁਸੀਂ ਚਾਹੇ ਚੰਗਾ ਸੀ ਚਾਹੇ ਮਾੜਾ ਸੀ, ਤੁਸੀਂ ਇਸ ਵਕਤ ਨਾਲ ਹੋ।
ਹਾਂਜੀ ਹਾਂ,
ਹਸਬੈਂਡ ਵਾਈਫ ਬੜਾ ਵਧੀਆ ਲੱਗਦਾ ਹੂੰ।
ਹਾਂਜੀ ਹਾਂਜੀ ਹਾਂ। ਕਹਿ ਲਓ ਵੀ ਹੁਣ ਲਾਈਫ ਦੇ ਵਿੱਚ ਟਾਈਮ ਤਾਂ ਬਹੁਤ ਦੇਖਿਆ, ਉਤਾਰ ਚੜ੍ਹਾਅ ਦੇਖੇ, ਠੀਕ ਹੈ, ਕਦੇ ਅਪਸ ਐਂਡ ਡਾਊਨ, ਅਤੇ ਬਟ ਇਹ ਵੀ ਇਹਨਾਂ ਨੇ ਮੇਰੀ ਮਤਲਬ ਪੂਰੀ ਹੁਣ ਤੱਕ ਪੂਰੀ ਸਪੋਰਟ ਕੀਤੀ ਹੈ ਹਰ ਮਤਲਬ ਚੰਗੇ ਮਾੜੇ ਟਾਈਮ ਦੇ ਵਿੱਚ, ਅਤੇ ਹੁਣ ਵੀ ਅਸੀਂ ਕਰ ਰਹੇ ਹਾਂ, ਬਟ ਅਸੀਂ ਪੂਰਾ ਅਸੀਂ ਸੰਘਰਸ਼ ਕਰ ਰਹੇ ਹਾਂ।
ਹਾਂ,
ਅਤੇ ਪਹਿਲਾਂ ਚਲੋ ਮੈਂ ਜੋਬ ਕਰਦਾ ਸੀ, ਪ੍ਰਾਈਵੇਟ ਜੋਬ ਕਰਦਾ ਸੀਗਾ, ਪਹਿਲਾਂ ਪ੍ਰਾਈਵੇਟ ਸੈਕਟਰ ਜੋਬ ਕਰਦਾ ਸੀਗਾ ਮੰਡੀ ਗੋਬਿੰਦਗੜ੍ਹ।
ਅੱਛਾ, ਤੁਸੀਂ ਪਹਿਲਾਂ ਪ੍ਰਾਈਵੇਟ ਜੌਬ ਕਰਦੇ ਸੀ? ਹਾਂ,
ਅਤੇ ਚਲੋ ਫਿਰ ਇਹਨਾਂ ਨੂੰ ਸ਼ੌਂਕ ਸੀਗਾ, ਕਹਿੰਦੇ ਵੀ ਮੈਂ ਮਤਲਬ ਇਹ ਕੰਮ ਨਾਲ ਸਟਾਰਟ ਕਰਨਾ, ਹਜੇ ਸਟਾਰਟਿੰਗ ਇਸ ਲੈਵਲ ਤੋਂ ਕੀਤੀ ਹੈ।
ਹੂੰ,
ਅਤੇ ਬਾਕੀ ਚਲੋ ਵੀ ਸਭ ਭਰਾਵਾਂ ਦਾ ਸਾਥ ਰਿਹਾ ਤਾਂ ਸ਼ਾਇਦ ਅਸੀਂ ਇਹਨੂੰ ਅਸੀਂ ਬਹੁਤ ਉੱਪਰ ਲੈ ਕੇ ਜਾਵਾਂਗੇ।
ਬਿਲਕੁਲ ਬਿਲਕੁਲ, ਹਾਂ
ਅਤੇ ਬਟ ਬਟ ਸਟਾਰਟਿੰਗ ਹੈ ਹਜੇ, ਲੇਕਿਨ ਸਾਡਾ ਸਹੀ ਚੱਲ ਰਿਹਾ ਹਜੇ।
ਸਹੀ ਚੱਲ ਰਿਹਾ ਬਿਲਕੁਲ। ਮੈਂ ਮੈਂ ਤੁਹਾਡੇ ਕੋਲ ਵੀ ਗੱਲ ਪੁੱਛਣਾ ਚਾਹੂੰਗਾ, ਜਿਵੇਂ ਤੁਸੀਂ ਹੁਣ ਭਾਈ ਉਹ ਕਹਿੰਦਾ ਕਿ ਮੈਂ ਪ੍ਰਾਈਵੇਟ ਜੌਬ ਕਰਦਾ ਸੀ ਕਿਤੇ, ਤੇ ਉਹ ਪ੍ਰਾਈਵੇਟ ਜੌਬ ਨੂੰ ਛੱਡ ਕੇ ਇਸ ਵਕਤ ਤੁਹਾਡੇ ਨਾਲ ਨੇ, ਤੇ ਤੁਸੀਂ ਕਿਹਾ ਕਿ ਮੈਨੂੰ ਸ਼ੌਂਕ ਹੈ, ਸ਼ੌਂਕ ਨੂੰ ਹੀ ਕਿੱਤਾ ਬਣਾ ਲਿਆ, ਕਿਵੇਂ ਲੱਗਦਾ?
ਹਾਂਜੀ ਹਾਂਜੀ ਹਾਂਜੀ। ਸਰ, ਮੈਨੂੰ ਮਤਲਬ ਕਿ ਐਂ ਸੀਗਾ ਵੀ ਸ਼ੁਰੂ ਤੋਂ ਹੀ ਜਦੋਂ ਮੇਰਾ ਵਿਆਹ ਹੋਇਆ ਸੀਗਾ, ਮੈਨੂੰ ਸ਼ੁਰੂ ਤੋਂ ਸੀਗਾ ਵੀ ਮੈਂ ਇੰਡੀਪੈਂਡਡ ਮਤਲਬ ਕਿ ਕੁਛ ਵੀ ਨਾਲ ਮਤਲਬ ਕਰਾਂ, ਹੈ ਨਾ।
ਹੂੰ, ਹਾਂ
ਮੈਨੂੰ ਕੁਕਿੰਗ ਦਾ ਬਹੁਤ ਸ਼ੌਂਕ ਸੀਗਾ, ਮੈਂ ਕਿਤੋਂ ਸਿੱਖਿਆ ਨਹੀਂ ਹੈਗਾ।
ਹਾਂ
ਮੈਨੂੰ ਅੰਦਰੋਂ ਹੀ ਸੀਗਾ ਕਿ ਮੈਂ ਕੁਛ ਕਰਨਾ ਚਾਹੁੰਦੀ ਹਾਂ, ਵੀ ਮੈਂ ਕਰ ਸਕਦੀ ਹਾਂ।
ਹਾਂ,
ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ ਕਈ ਵਾਰੀ ਵੀ ਮੈਂ ਸੋਚਦੀ ਹਾਂ ਕਿ ਮੈਂ ਆਪਣਾ ਕੋਈ ਛੋਟਾ ਜਿਹਾ ਵੀ ਜਿਵੇਂ ਰੈਸਟੋਰੈਂਟ ਟਾਈਪ ਹੈ ਨਾ, ਵੀ ਸ਼ੋਪ ਆਪਾਂ ਲਈਏ, ਹੈ ਨਾ, ਕੰਮ ਨੂੰ ਆਪਾਂ ਇੱਕ ਵਾਰੀ, ਸਭ ਨੂੰ ਹੁੰਦਾ ਵੀ ਆਪਣੀ ਕਿਸਮਤ ਨੂੰ ਅਜਮਾਇਆ ਜਾਵੇ, ਹੈ ਨਾ।
ਹੂੰ,
ਅਗਰ ਪਹਿਲੇ ਮੇਰੇ ਹਸਬੈਂਡ ਜੋਬ ਕਰਦੇ ਸੀਗੇ, ਉਹਦੇ 'ਤੇ ਮਤਲਬ ਆਪਾਂ ਨੂੰ ਇੰਨੇ ਮਤਲਬ ਅਸੀਂ ਸੈਟਿਸਫਾਈ ਨਹੀਂ ਸੀਗੇ, ਫਿਰ ਆਪਾਂ ਆਹ ਆਪਸ਼ਨ।
ਭਾਜੀ, ਕਿੰਨੇ ਤੋਂ ਜੌਬ ਕਰਦੇ ਤੁਸੀਂ?
ਹਾਂਜੀ
ਕਿੰਨੇ ਕਿੰਨੇ ਪੈਸਿਆਂ ਦਾ ਜੌਬ ਕਰਦੇ, ਕਿੰਨੀ ਸੈਲਰੀ ਅਪਰੋਕਸੀਮੇਟਲੀ ਦੱਸ ਦਿਓ।
ਸਰ, ਮੇਰੀ ਜਦ ਲਾਸਟ ਟਾਈਮ ਮਤਲਬ ਹਾਂ ਮੇਰੀ ਫਿਫਟੀਨ ਥਾਊਸੈਂਡ ਦੇ ਕਰੀਬ ਸੀਗੀ ਸੈਲਰੀ ਅਤੇ ਹਾਂਜੀ ਹਾਂ,
ਹਾਂ, ਪੰਦਰਾਂ ਹਜ਼ਾਰ। ਤੇ ਪੰਦਰਾਂ ਹਜ਼ਾਰ ਦੇ ਵਿੱਚ ਤੁਸੀਂ ਇੱਕ ਮਹੀਨੇ ਦਾ ਗੁਜ਼ਾਰਾ ਕਰਦੇ, ਬਹੁਤ ਔਖਾ ਲੱਗਦਾ ਇਹ ਅੱਜ ਦੇ ਟਾਈਮ ਦੇ ਵਿੱਚ ਤਾਂ।
ਬਹੁਤ ਹਾਂ ਮੁਸ਼ਕਿਲ ਸੀ, ਹਾਂ ਮੁਸ਼ਕਿਲ ਸੀ ਬਹੁਤ, ਕਹਿ ਲਓ ਵੀ ਹੁਣ ਨਾਲ ਗੁੜੀਆ ਮੇਰੀ ਮਤਲਬ ਪਲੱਸ ਟੂ ਕਰਕੇ ਹਟੀ ਸੀਗੀ।
ਅੱਛਾ, ਉਹ ਪਲੱਸ ਟੂ ਕਰਦੇ, ਫਿਰ ਸਕੂਲਾਂ ਦੀ ਖਰਚੇ ਨਹੀਂ ਮਾਣ ਹੁੰਦੇ।
ਹਾਂ, ਪਲੱਸ ਟੂ ਕਰਕੇ, ਹਾਂ ਫ੍ਰੀ ਸੀਗੇ।
ਮੈਮ, ਇੱਕ ਇੱਕ ਗੱਲ ਮੈਂ ਤੁਹਾਨੂੰ ਇਹ ਪੁੱਛ ਰਿਹਾ, ਤੁਸੀਂ ਕਿਹਾ ਕਿ ਸ਼ੌਂਕ, ਫਿਰ ਜਦੋਂ ਇਨਸਾਨ ਪਹਿਲੇ ਦਿਨ ਆ ਕੇ ਖੜਦਾ ਏ ਸਮਾਨ ਲੈ ਕੇ, ਕਿਹੋ ਜਿਹਾ ਦਿਨ ਲੱਗਿਆ ਸੀ ਉਹ? ਪਹਿਲਾ ਦਿਨ ਕਿਹੋ ਜਿਹਾ ਰਿਹਾ ਸੀ?
ਸਰ, ਮੈਨੂੰ ਮੈਨੂੰ ਤਾਂ ਕੋਈ ਦਿੱਕਤ ਨਹੀਂ ਲੱਗੀ ਹੈਗੀ, ਠੀਕ ਹੈ। ਮੈਨੂੰ ਸਗੋਂ ਅੰਦਰੋਂ ਹੀ ਸੀਗਾ, ਮਤਲਬ ਕਿ ਕਰੇਜ਼ ਸੀਗਾ ਕਿ ਮੈਂ ਕੰਮ ਕਰਨਾ ਹੈ, ਠੀਕ ਹੈ, ਮੈਨੂੰ ਵਧੀਆ ਲੱਗਿਆ।
ਹੂੰ ਪਹਿਲੀ ਕਮਾਈ ਕਿਹੜੀ ਸੀ? ਪਹਿਲਾਂ ਬਰਗਰ ਵਿਕੇ ਸੀ, ਸਪਰਿੰਗ ਰੋਲ ਵਿਕੇ ਸੀ?
ਸਰ, ਸਾਰਾ ਕੁਝ ਹੁਣ ਤਾਂ ਮੇਰੇ ਮਾਇੰਡ 'ਚ ਨਹੀਂ ਹੈਗਾ, ਬਟ ਇਹ ਹੈ ਕਿ ਸਾਡਾ ਬਰਗਰ ਬਹੁਤ ਫੇਮਸ ਹੈ।
ਹਾਂ, ਬਰਗਰ ਫੇਮਸ ਆ, ਮਤਲਬ ਫੇਮਸ ਕਿੱਦਾਂ?
ਮਤਲਬ ਕਿ ਲੋਕੀ ਜਿਹੜੇ ਵੀ ਖਾਣ ਆਉਂਦੇ ਨੇ ਸਾਡੇ ਕੋਲ, ਦੂਰੋਂ ਦੂਰੋਂ ਆਉਂਦੇ ਨੇ, ਜਿਵੇਂ ਕਿ ਕਹਿ ਲਓ ਚੰਡੀਗੜ੍ਹ ਹੋ ਗਿਆ, ਸਲੋਧੀ ਹੋ ਗਿਆ, ਗੋਬਿੰਦਗੜ੍ਹ ਹੋ ਗਿਆ, ਸਰਹੰਦ ਹੋ ਗਿਆ, ਵੀ ਲੋਕੀ ਕਹਿੰਦੇ ਨੇ ਬਰਗਰ ਖਾਣਾ ਤੇ ਏਕੇ ਫਾਸਟ ਫੂਡ 'ਤੇ। ਅਸੀਂ ਲੋਕਾਂ ਨੂੰ ਪੁੱਛਦੇ ਹਾਂ ਵੀ ਵੀ ਕੀ ਮਤਲਬ ਕਿ ਤੁਹਾਨੂੰ ਵਧੀਆ ਲੱਗਦਾ ਇਹਦੇ 'ਚ, ਠੀਕ ਹੈ।
ਹਾਂ ਨਾ ਬਿਲਕੁਲ, ਮੈਂ ਇਸ ਕਰਕੇ ਜਾਣਨਾ ਚਾਹੁੰਦਾ ਕਿ ਚੰਡੀਗੜ੍ਹ ਦਾ ਨਾਮ ਲਿਆ ਤੁਸੀਂ, ਚੰਡੀਗੜ੍ਹ 'ਚ ਵੀ ਬਹੁਤ ਫੇਮਸ ਫੇਮਸ ਚੀਜ਼ਾਂ ਨੇ।
ਹਾਂਜੀ ਹਾਂਜੀ, ਪਰ ਉਹ ਸਾਰੇ ਇਹੀ ਕਹਿੰਦੇ ਨੇ ਵੀ ਬਰਗਰ ਆਪਾਂ ਏਕੇ ਫਾਸਟ ਫੂਡ ਤੋਂ ਹੀ ਖਾਣਾ ਖਾਣਾ ਹੈ।
ਹੂੰ
ਉਹਦਾ ਮਤਲਬ ਕਿ ਆਹ ਰੀਜ਼ਨ ਹੈ ਕਿ ਲੋਕੀ ਕਹਿੰਦੇ ਨੇ ਇੱਕ ਤਾਂ ਲਾਈਟ weight ਹੈ, ਠੀਕ ਹੈ, ਬਰਗਰ ਐ ਨਹੀਂ ਹੈਗੇ ਕਿ ਮਤਲਬ ਖਾ ਕੇ ਐਂ ਲੱਗਦਾ ਆਪਾਂ ਨੂੰ ਵੀ ਹੈਵੀ ਜਾਂ ਤੇਜ਼ਾਬ ਜਾਂ, ਕਿਉਂਕਿ ਉਹ 'ਚ ਸਾਰੀਆਂ ਸੋਸਾਂ, ਟਿੱਕੀਆਂ, ਸਭ ਚੀਜ਼ ਦਾ, ਹਰ ਚੀਜ਼ ਦਾ ਧਿਆਨ ਰੱਖਿਆ ਹੋਇਆ, ਮੇਨਟੇਨ ਰੱਖੀ ਹੋਈ ਹੈ ਕੁਆਲਿਟੀ।
ਹੈਵੀ ਲੱਗਾ, ਤੇਜ਼ਾਬ ਜੇ ਟਾਈਪ ਹੋ ਗਿਆ,
ਆਪਾਂ ਆਪਣਾ ਬਰਗਰ ਐਵੇਂ ਹੈ ਕਿ ਮੈਕਡੀ ਨੂੰ ਵੀ ਕ੍ਰੋਸ ਕਰਦਾ ਸਾਰੇ ਕਸਟਮਰ।
ਮੈਕਡੀ ਨੂੰ ਵੀ ਕ੍ਰਾਸ ਕਰਦਾ।
ਹਾਂਜੀ, ਸਾਰੇ ਕਸਟਮਰ ਇਹੀ ਕਹਿੰਦੇ ਨੇ। ਸਾਡੇ ਕਸਟਮਰ ਦੇਖੋ ਬੈਠੇ ਹੋਏ ਨੇ ਜਿਹੜੇ ਰੈਗੂਲਰ ਨੇ, ਤੁਸੀਂ ਉਹਨਾਂ ਤੋਂ
ਈਵਨ
ਇਹ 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 ਰੋਜ਼ ਆਉਂਦੇ ਨੇ ਭਾਈ?
ਵੀ ਪੁੱਛ।
ਈਵਨ ਕੀ ਅਸੀਂ ਨਹੀਂ, ਇਹ ਚਲੋ ਅਸੀਂ ਗੱਲ ਨਹੀਂ ਕਹਿੰਦੇ, ਕਸਟਮਰ ਖੁਦ ਆਪ ਕਹਿੰਦੇ ਨੇ, ਠੀਕ ਹੈ।
ਹਾਂ
ਉਹ ਸਾਡਾ ਕੰਪੈਰੀਜ਼ਨ ਮਤਲਬ ਦੂਜੇ ਅਸੀਂ ਨਹੀਂ ਕਹਿੰਦੇ ਬਰਗਰਸ ਨਾਲ ਕਰਦੇ ਨੇ, ਕਹਿੰਦੇ ਤੁਹਾਡਾ ਬਰਗਰ ਮਤਲਬ ਵੀ ਤੁਹਾਡਾ ਬਹੁਤ ਵੀ ਟੇਸਟੀ ਹੈ ਔਰ ਲਾਈਟ ਹੈ, ਵੀ ਖਾ ਕੇ ਨਹੀਂ ਲੱਗਦਾ ਵੀ ਅਸੀਂ ਬਹੁਤ ਹੈਵੀ ਖਾ ਰਹੇ ਹਾਂ।
ਹਾਂ
ਅਤੇ ਜਿਹੜਾ ਟੇਸਟ ਹੈ, ਟੇਸਟ ਅਸੀਂ ਮੇਨਟੇਨ ਕੀਤਾ ਹੋਇਆ। ਉਹਦਾ ਰੀਜ਼ਨ ਕਿ ਜਿਹੜੀ ਅਸੀਂ ਬ੍ਰੈਡ ਵਗੈਰਾ ਵਰਤਦੇ ਹਾਂ ਅੱਛੀ ਮਤਲਬ ਬੌਨ ਦੀ, ਔਰ ਟਿੱਕੀ ਵਗੈਰਾ ਅਸੀਂ ਆਪ ਤਿਆਰ ਕਰਦੇ ਹਾਂ, ਠੀਕ ਹੈ, ਸੌਸਸ ਵਗੈਰਾ। ਸਾਡੇ ਕਸਟਮਰ ਆਪ ਖੁਦ ਕਹਿੰਦੇ ਨੇ, ਤੁਸੀਂ ਪੁੱਛ ਲਓ, ਕਸਟਮਰ ਬੈਠੇ ਨੇ ਸਾਡੇ ਕੋਲ, ਸਾਡੇ ਕੋਲ ਡੇਲੀ ਰੂਟੀਨ ਦੇ ਕਸਟਮਰ ਨੇ ਉਹ।
ਬਿਲਕੁਲ। ਮੈਂ ਮੈਂ ਇੱਕ ਚੀਜ਼ ਜ਼ਰੂਰ ਦੇਖ ਪਾ ਰਿਹਾ ਮੈਮ ਕਿ ਜਿਵੇਂ ਨਾ ਤੁਸੀਂ ਹੁਣ ਜਿਵੇਂ ਇਹਨਾਂ ਨੂੰ ਜਦੋਂ ਤੁਸੀਂ ਫਰਾਈ ਕਰ ਰਹੇ ਹੋ, ਇਹ ਫਰਾਈ ਐਂ ਨਹੀਂ ਹੈਗਾ ਕਿ ਤੁਸੀਂ ਬਸ ਵਿੱਚ ਸੱਟਿਆ ਤੇ ਚਲੋ ਹੋ ਗਿਆ ਕੰਮ।
ਹਾਂਜੀ ਹਾਂਜੀ
ਹਾਂ, ਨਹੀਂ,
ਇਹ ਤੁਸੀਂ ਪੂਰੇ ਪਿਆਰ ਨਾਲ, ਐਨ ਸਿਦਕ ਨਾਲ, ਐਨ ਬਹੁਤ
ਲੋ ਫਲੇਮ 'ਤੇ।
ਹਾਂਜੀ ਹਾਂਜੀ ਹਾਂਜੀ
ਪਿਆਰ ਨਾਲ ਕਰਦੇ ਹੋ। ਕਹਿੰਦੇ ਖਾਣ ਇਕੱਲਾ ਖਾਣਾ ਨਹੀਂ ਮੈਟਰ ਕਰਦਾ ਹੁੰਦਾ, ਬਣਾਉਣਾ ਨਹੀਂ, ਕਿ ਉਹ ਕਿਹੜੇ ਹੱਥਾਂ ਨਾਲ ਬਣਾਇਆ ਗਿਆ ਉਹ ਵੀ ਬਹੁਤ ਮੈਟਰ ਕਰਦਾ ਹੁੰਦਾ।
ਹਾਂਜੀ ਹਾਂ, ਬਿਲਕੁਲ ਸਰ, ਬਿਲਕੁਲ। ਆਪਾਂ ਨੂੰ ਐ ਦੇਖਣਾ ਹੈ ਕਿ ਜਿਵੇਂ ਆਪਾਂ ਮੰਨ ਲਓ ਆਪਾਂ ਘਰੇ ਵੀ ਕੋਈ ਚੀਜ਼ ਬਣਾਉਂਦੇ ਹਾਂ, ਠੀਕ ਹੈ, ਕਹਿੰਦੇ ਨੇ ਨਾ ਖਾਣ ਵਾਲੀ ਚੀਜ਼ ਜਿੰਨੇ ਮਤਲਬ ਦਿਲ ਤੋਂ ਬਣਾਈ ਜਾਏਗੀ, ਉਹ ਅਗਲੇ ਸਾਹਮਣੇ ਵਾਲੇ ਬੰਦੇ 'ਤੇ ਵੀ ਉਹ ਪੂਰੀ ਐ ਦਿਲ ਤੱਕ ਪਹੁੰਚਦੀ ਹੈ।
ਹੂੰ
ਉੱਦਾਂ ਹੀ ਆਪਾਂ ਉਰੇ ਕਰਦੇ ਹਾਂ ਵੀ ਜੋ ਵੀ ਚੀਜ਼ ਅਸੀਂ ਬਣਾਉਣੀ ਹੈ, ਦਿਲ ਨਾਲ ਬਣਾਉਣੀ ਹੈ, ਵੀ ਖਾਣ ਵਾਲਾ ਵੀ ਕਵੇ ਵੀ ਵਾਕਈ ਕੋਈ ਚੀਜ਼ ਖਾਈ ਹੈ।
ਹੁਣ ਇੱਕ ਚੀਜ਼ ਨਾ ਤੁਸੀਂ ਕਹੀ, ਕਹਿੰਦੇ ਆਪਾਂ ਆਫ the record ਵੀ ਇੱਕ ਗੱਲ ਕਰ ਰਹੇ ਸੀਗੇ ਕਿ ਐ ਨਹੀਂ ਹੈਗਾ ਕਿ ਚਲੋ ਜਿਹੜਾ ਬਰਗਰ ਉਰੇ ਬਣਾਇਆ ਜਾਂਦਾ ਜਾਂ ਕੁਛ ਵੀ ਉਰੇ ਜਿਹੜਾ ਬਣਾਇਆ ਜਾਂਦਾ, ਉਹ ਐ ਨਹੀਂ ਹੈਗਾ ਕਿ ਇਕੱਲਾ ਸਿਰਫ ਲੋਕਾਂ ਨੂੰ ਖਿਲਾਇਆ ਜਾਂਦਾ। ਕਹਿੰਦੇ ਘਰੇ ਬੇਟੀ ਵੀ ਖਾਂਦੀ ਆ ਰੋਜ਼ ਡੇਲੀ।
ਹਾਂਜੀ ਹਾਂ,
ਹਾਂਜੀ, ਬਿਲਕੁਲ ਬਿਲਕੁਲ, ਰੈਗੂਲਰ ਖਾਂਦੀ ਹੈ ਮੇਰੀ ਬੇਟੀ। ਮੇਰੀ ਬੇਟੀ ਰੋਜ਼ ਫੋਨ ਕਰ ਦਿੰਦੀ ਹੈ ਰਾਤ ਨੂੰ ਜਦੋਂ ਅਸੀਂ ਘਰ ਜਾਣਾ ਹੁੰਦਾ, ਬੇਟੀ ਕਹੇਗੀ ਮੰਮਾ ਬਰਗਰ ਲੈ ਕੇ ਆਇਓ।
ਜਾਣੀ ਫਿਰ ਆਪਾਂ ਐਵੇਂ ਵੀ ਕਹਿੰਦੇ ਨੇ ਕਿ ਸਿਹਤ ਸਭ ਦੀ ਬਰਾਬਰ ਰੱਖੇ, ਕਿਉਂਕਿ ਬੱਚੇ ਬੱਚਿਆਂ ਦਾ ਬੜਾ ਪਿਆਰ ਹੁੰਦਾ ਭਾਜੀ।
ਹਾਂਜੀ ਹਾਂਜੀ ਹਾਂ, ਅਸੀਂ ਕਹਿ ਲਾ ਵੀ ਹੁਣ ਕਹਿ ਲਾ ਵੀ ਅਸੀਂ ਅਸੀਂ ਉਹ ਚੀਜ਼ ਮਤਲਬ ਤਿਆਰ ਕਰੀ ਜਿਹੜੀ ਕਿ ਅਸੀਂ ਈਵਨ ਕਿ ਅਸੀਂ ਆਪ ਖੁਦ ਖਾ ਰਹੇ ਹਾਂ, ਠੀਕ ਹੈ।
ਤੇ ਉਹ ਹਾਂ
ਸਾਡੀ ਫੈਮਿਲੀ ਖਾ ਰਹੀ ਹੈ, ਚਾਹੇ ਉਹ ਬਰਗਰ ਹੈ, ਚਾਹੇ ਮੋਮੋਜ਼ ਹੈ, ਚਾਹੇ ਸਪਰਿੰਗ ਰੋਲ ਹੈ, ਕੋਈ ਵੀ ਚੀਜ਼, ਕੋਈ ਵੀ ਆਈਟਮ ਹੈ, ਠੀਕ ਹੈ, ਸਾਡੀ ਫੈਮਿਲੀ ਆਪ ਖੁਦ ਖਾ ਰਹੀ ਹੈ। ਅਸੀਂ ਮਤਲਬ ਉਸ ਚੀਜ਼ ਨੂੰ ਦੇਖਦੇ ਹੋਏ ਵੀ ਹਾਂ, ਜਿਹੜੇ ਸਾਡੇ ਸਾਰੇ ਕਸਟਮਰ ਨੇ ਸਾਡੇ, ਉਹ ਆਪਣੇ ਮਤਲਬ ਭੈਣ ਭਰਾ ਨੇ, ਠੀਕ ਹੈ।
ਹਾਂ, ਫੈਮਿਲੀ ਦੀ ਤਰ੍ਹਾਂ ਦੇਖਦੇ,
ਹਾਂ, ਸਾਡੀ ਫੈਮਿਲੀ ਤਰ੍ਹਾਂ ਅਸੀਂ ਸਮਝਦੇ ਹਾਂ ਵੀ ਜੋ ਅਸੀਂ ਖਾਣਾ ਅਸੀਂ ਬਣਾ ਰਹੇ ਹਾਂ ਵੀ ਉਹ ਖਾਣਾ ਉਹਨਾਂ ਨੂੰ ਉੱਦਾਂ ਦਾ ਦਿੱਤਾ ਜਾਵੇ, ਹਾਈਜੀਨਿਕ ਹੋਵੇ,
ਕਸਟਮਰ ਨਹੀਂ ਸਾਡੇ ਫੈਮਿਲੀ ਹੈ।
ਹਾਈਜੀਨਿਕ ਹੋਵੇ, ਜਾਣੀ ਐ ਨਾ ਗੱਲ ਹੋਵੇ ਕਿ ਕੋਈ, ਕਿਉਂਕਿ ਪਤਾ ਹੁੰਦਾ ਕਿ ਗਾਹਾਂ ਜਾ ਕੇ ਆਪਣੇ ਬੱਚਿਆਂ ਨੇ ਵੀ ਖਾਣਾ।
ਹਾਈਜੀਨਿਕ ਨਹੀਂ। ਹਾਂਜੀ
ਨਾਲੇ ਪਾਪਾ ਨਾਲ ਤਾਂ ਕਹਿੰਦੇ ਬੇਟੀ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਕੁੜੀਆਂ ਦਾ,
ਹਾਂ, ਉਹ ਤਾਂ ਕਹਿੰਦਾ ਉਹ ਕਹਿੰਦਾ ਵੀ ਵੈਸੇ ਹੀ ਹੁੰਦਾ ਵੀ ਕੁੜੀਆਂ ਦਾ ਵੈਸੇ ਹੀ ਪਾਪਾ ਨਾਲ ਬਹੁਤ ਮੋਹ ਹੁੰਦਾ। ਉਹ ਤਾਂ ਸ਼ਾਮ ਨੂੰ ਜੀ ਮੈਨੂੰ ਫੋਨ ਕਰ ਦਿੰਦੀ, ਪਾਪਾ ਵੀ ਆਉਂਦੇ ਹੋਏ ਮੇਰੇ ਲਈ ਬਰਗਰ ਜ਼ਰੂਰ ਲੈ ਕੇ ਆਇਓ ਤੇ ਜਾਣ ਲੱਗੇ
ਤਾਂ ਪੂਰਾ ਧਿਆਨ ਆਏ ਨਹੀਂ ਹੈਗਾ ਕਿ ਕੋਈ ਫਲਾਣਾ ਜਗ੍ਹਾ ਤੋਂ ਜੇ ਕੋਈ ਖਾ ਰਿਹਾ ਤਾਂ ਐ ਵੀ ਹੈਗਾ ਕਿ ਚਲੋ ਪਰਿਵਾਰ ਹੀ ਖਾ ਰਹੇ ਨੇ ਉਧਰ, ਉਹ ਵੀ ਆਪਣਾ ਪਰਿਵਾਰ ਹੈ, ਚਾਹੇ ਉਹ ਕਸਟਮਰ ਆ, ਚਾਹੇ ਪੈਸੇ ਦੇ ਕੇ ਆ ਰਿਹਾ।
ਹਾਂ, ਚਾਹੇ ਕੋਈ ਵੀ ਹੈ।
ਚਲੋ ਪੈਸੇ ਤਾਂ ਸਮੇਂ ਦੀ ਲੋੜ ਹੋ ਜਾਂਦੀ ਹੈ ਅੱਜ ਦੇ ਟਾਈਮ ਦੇ ਵਿੱਚ।
ਹਾਂਜੀ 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 ਹਾਂ, ਸਾਡੇ ਆ ਕਸਟਮਰ ਵੀ ਸਾਡੇ ਬੈਠੇ ਨੇ, ਭਰਾ ਬੈਠੇ ਨੇ।
ਪਰ ਜਿਵੇਂ ਹੋਰ ਕਸਟਮਰ ਵੀ ਨੇ, ਆਪਾਂ ਉਹਨਾਂ ਨਾਲ ਭਾਈ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਜਾਂਦੇ ਜਾਂਦੇ ਛੋਟਾ ਜਿਹਾ ਰਿਵਿਊ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਹੁਤ ਵਧੀਆ
ਅਨੰਦਪੁਰ ਸਾਹਿਬ।
ਮੈਮ ਨੇ ਇੱਕ ਗੱਲ ਆਖੀ, ਕਹਿੰਦੇ ਸਾਡਾ ਬਰਗਰ ਕਸਟਮਰ ਕਹਿੰਦਾ ਆ ਕਿ ਮੈਕਡੋਨਲਡ ਨੂੰ ਵੀ ਫੇਲ ਕਰਦਾ। ਇਹ ਗੱਲ ਕਰਦਾ ਆ ਫਿਰ?
ਲੈ ਜੀ, ਚਿੱਟੀ ਸੁਣ ਲਓ ਜੀ।
ਬਿਲਕੁਲ ਸਹੀ ਗੱਲ ਆ ਜੀ,
ਸਹੀ ਗੱਲ ਹੈ।
ਬਾਈ ਜਿਹੜੀ ਚਿੱਟੀ ਅਨੰਦਪੁਰ
ਸਹੀ ਗੱਲ ਆ ਬਿਲਕੁਲ।
ਬਿਲਕੁਲ ਸਹੀ ਗੱਲ ਹੈ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਸਾਹਿਬ ਵਾਲੇ ਸਾਰੇ ਬੰਦ ਨੇ ਬਿੱਲ।
ਹਾਂਜੀ, ਖੰਨੇ ਤੋਂ ਹੀ ਲੋਕਲ ਆ।
ਤੁਸੀਂ ਕਿਹੜੀ ਜਗ੍ਹਾ ਤੋਂ? ਕੱਲੇ ਦੇ ਲੋਕਲ ਆ ਕੇ।
ਹਾਂਜੀ ਹਾਂਜੀ, ਡੇਲੀ
ਕਿੰਨੇ ਹਰ ਰੋਜ਼ ਆਉਂਦੇ ਹੋ ਜਾਂ ਕਦੇ ਕਦੇ?
ਨਹੀਂ ਚੱਲੇ ਜੀ, ਨਹੀਂ ਚੱਲੇ।
ਰੋਜ਼ ਡੇਲੀ ਬਿਨ
ਮੈਂ ਤੈਨੂੰ
ਡੇਲੀ ਡੇਲੀ
ਨਾਗਾ ਕਹਿੰਦੇ।
ਕਹਿੰਦਾ ਗੱਡੀਆਂ ਭਰ ਕੇ ਆ ਰਹੀਆਂ ਉਨੇ ਤੋਂ
ਬਿਨਾਂ ਗਾ
ਨਹੀਂ ਬਾਈ ਠੀਕ ਹੈ, ਠੀਕ ਹੈ।
ਤਿੰਨਾਂ ਦਾ ਗਰੁੱਪ ਸਾਡਾ ਪੱਕਾ ਏ,
ਜਾਂ ਬਾਥੜੀ ਤੋਂ।
ਆਹ ਤਿੰਨਾਂ ਦਾ ਗਰੁੱਪ ਆਉਣਾ ਹੀ ਆਉਣਾ ਜਿਵੇਂ ਮਰਜੀ।
ਆਉਣਾ ਹੀ ਆਉਣਾ ਡੇਲੀ।
ਪੱਕਾ ਪੱਕਾ।
ਬਹੁਤ ਵਧੀਆ ਚੀਜ਼ ਬਣਦੀ ਹੈ ਇੱਥੇ, ਬਿਲਕੁਲ ਐਨ ਨਜ਼ਾਰੇ ਨਾਲ ਖਾਂਦੇ ਪੀਂਦੇ ਹਾਂ।
ਹਾਂਜੀ ਹਾਂ
ਰੋਜ਼ਾਨਾ ਸਾਡਾ ਗਰੁੱਪ ਆਉਂਦਾ ਅਤੇ ਐਨ ਹੱਸ ਖੇਡ ਕੇ ਜਾਂਦੇ ਹਾਂ।
ਹਾਂ, ਹੱਸ ਖੇਡ ਕੇ ਜਾਈਦਾ, ਬਿਲਕੁਲ ਪਰਵਾਹ ਨਹੀਂ,
ਹਾਂ, ਨਾ ਕੋਈ ਪਰਵਾਹ ਨਹੀਂ।
ਘਰ ਵਾਂਗੂ, ਮੈਂ ਘਰ ਵਾਂਗੂ, ਘਰ ਵਾਂਗੂ ਬਿਲਕੁਲ।
ਘਰ ਵਾਂਗੂ। ਬਿਲਕੁਲ। ਜਾਂਦੇ ਜਾਂਦੇ ਇੱਕ ਛੋਟਾ ਜਿਹਾ ਹੋਰ ਰਿਵਿਊ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸੁਸ਼ੀਲ ਕੁਮਾਰ ਜੀ।
ਕਿਵੇਂ ਫਿਰ ਬਰਗਰ ਮੈਮ ਬਣਾਉਂਦੇ ਨੇ, ਹੋਰ ਵੀ ਪਰਿਵਾਰ ਆਉਂਦੇ ਨੇ, ਕਿਵੇਂ ਲੱਗਦਾ?
ਬਹੁਤ ਵਧੀਆ ਜੀ, ਬਹੁਤ।
ਕਹਿੰਦੇ ਮੈਂ ਮੈਕੜੀ ਨੂੰ ਫੇਲ ਕਰਦਾ, ਮੈਂ ਤਾਂ ਇਹ ਸੁਣਿਆ।
ਲੈ ਤੁਸੀਂ ਖਾ ਕੇ ਦੇਖੋ, ਫਿਰ ਪਤਾ ਲੱਗੇਗਾ। ਇਹ ਤਾਂ ਤੁਸੀਂ ਦੱਸੋਗੇ, ਸਾਨੂੰ ਤਾਂ ਲੱਗਦਾ ਇਸ ਤਾਂ ਰੋਜ਼ ਦੇ ਆਈ ਜਾਣ ਵਾਲੇ ਆ।
ਮੈਂ ਖੁਦ ਭਾਈ ਅਸਰ ਹੋਇਆ ਸਾਡਾ ਤੁਹਾਡਾ ਤਾਂ ਹੋਇਆ ਕਿ ਵਧੀਆ ਲੱਗਦਾ।
ਹਾਂਜੀ, ਬਹੁਤ ਵਧੀਆ ਜੀ, ਵਧੀਆ ਨਹੀਂ, ਬਹੁਤ ਵਧੀਆ।
ਬਹੁਤ ਬਹੁਤ ਵਧੀਆ।
ਦੇਖੋ, ਸ਼ਾਮੀ ਵਾਲਾ ਅਸੀਂ ਨਾਸ਼ਤਾ
ਹਾਂਜੀ।
ਹਾਂ
ਘਰੇ ਨਹੀਂ ਕਰਦੇ, ਉਰੇ ਕਰਦੇ ਹਾਂ। ਸ਼ਾਮ ਨੂੰ ਖਾ ਪੀ ਕੇ ਉਰੇ ਜਾਂਦੇ ਹਾਂ। ਸਾਨੂੰ ਕੋਈ ਮਤਲਬ ਪ੍ਰੋਬਲਮ ਨਹੀਂ ਹੈਗੀ। ਐ ਨੱਚਦੇ ਖੇਡਦੇ ਜਾਈਦਾ, ਖਾ ਪੀ ਕੇ ਜਾਈਦਾ, ਭੰਗੜਾ ਪਾ ਕੇ ਜਾਈਦਾ।
ਭੰਗੜਾ ਪਾ ਕੇ ਜਾਈਦਾ ਜੀ, ਭੰਗੜਾ ਪਾ ਕੇ।
ਬਿਲਕੁਲ। ਜਾਂਦੇ ਜਾਂਦੇ ਆਪਾਂ ਕਿਹਾ ਸੀ ਨਾ ਕਿ ਬੇਟੀ ਵੀ ਖਾਂਦੀ ਆ, ਉਹਨਾਂ ਨੇ ਦੱਸਿਆ ਕਿ ਬੱਚਾ ਵੀ ਆਇਆ ਹੋਇਆ। ਪੁੱਤ ਕੀ ਨਾਮ ਆ ਤੁਹਾਡਾ?
ਚਿਰਾਗ।
ਹੁਣ ਤੁਸੀਂ ਉਰੇ ਬਰਗਰ ਖਾਂਦੇ ਹੋ, ਟੇਸਟੀ ਲੱਗਦਾ, ਵਧੀਆ ਲੱਗਦਾ?
ਹਾਂਜੀ।
ਤੇ ਕਿ ਰੋਜ਼ ਆਉਂਦੇ ਹੋ ਜਾਂ ਕਦੇ ਕਦੇ?
ਰੋਜ਼ ਜਾਂ ਕਦੇ ਕਦੇ ਕਈ ਕਈ ਵਾਰ।
ਕਈ ਕਈ ਵਾਰ ਆ ਜਾਂਦੇ ਹੋ। ਕੌਣ, ਪਾਪਾ ਨਾਲ ਆਉਂਦੇ ਹੋ ਰੋਜ਼ ਡੇਲੀ?
ਹਾਂਜੀ।
ਬਿਲਕੁਲ ਜੀ, ਕਿ ਜਿਵੇਂ ਕਿ ਤੁਸੀਂ ਦੇਖਿਆ ਕਿ ਜਾਂਦੇ ਜਾਂਦੇ ਜਿਵੇਂ ਉਹਨਾਂ ਨੇ ਇੱਕ ਗੱਲ ਆਖੀ ਹੈ ਕਿ ਸਾਡਾ ਜਿਹੜਾ ਬਰਗਰ ਆ ਉਹ ਬੱਚੇ ਵੀ ਖਾਂਦੇ ਨੇ। ਹੁਣ ਬੱਚੇ ਵੀ ਆਉਂਦੇ ਨੇ ਮੈਮ ਤੁਹਾਡੇ ਕੋਲ ਫਿਰ, ਹਨਾ?
ਬਿਲਕੁਲ ਬਿਲਕੁਲ ਸਰ।
ਬਿਲਕੁਲ। ਆ ਤੁਸੀਂ ਦੇਖ ਰਹੇ ਹੋ ਭਾਈ ਜਿਹੜਾ ਸਪਰਿੰਗ ਰੋਲ ਵੀ ਕੱਟ ਰਹੇ ਨੇ ਨਾ, ਬੜੇ ਪਿਆਰ ਦੇ ਸਦਕੇ ਜੇ ਨਾਲ ਕੱਟ ਰਹੇ ਨੇ, ਕੋਈ ਐ ਨਹੀਂ ਹੈਗਾ ਕਿ ਫਟਾਫਟ ਕੜਚ ਕੜਚ ਕਰਕੇ ਮਾਰਿਆ, ਬਹੁਤ ਪਿਆਰ ਦੇ ਨਾਲ। ਕਹਿੰਦੇ ਕੋਈ ਵੀ ਰਾਸਤਾ ਹੋਵੇ, ਜੇ ਦਿਲ ਦਾ ਰਾਸਤਾ ਏ ਉਹ ਪੇਟ ਤੋਂ ਸ਼ੁਰੂ ਹੁੰਦਾ ਏ, ਤੇ ਇੱਕ ਸਵਾਦਿਸ਼ਟ ਭੋਜਨ ਉਸ ਰਿਸ਼ਤਿਆਂ ਨੂੰ ਹੋਰ ਜ਼ਿਆਦਾ ਮਿਠਾਸ ਕਰ ਦਿੰਦਾ ਹੈ। ਅਸੀਂ ਵੀ ਇਹੀ ਉਮੀਦ ਰੱਖਾਂਗੇ। ਦੇਖੋ, ਇਸ ਵੀਡੀਓ ਦੇ ਵਿੱਚ ਨਾ ਬੇਸ਼ੱਕ ਆਪਾਂ ਬਹੁਤ ਬਲੌਗਰਾਂ ਦੀ ਵੀਡੀਓਜ਼ ਦੇਖਦੇ ਹਾਂ, ਬਹੁਤ ਕੁਝ ਵੇਖਦੇ ਹਾਂ ਐਸਾ ਜੋ ਸੋਸ਼ਲ ਮੀਡੀਆ ਤੇ ਭਰਿਆ ਪਿਆ ਆ, ਹਨਾ? ਤੁਸੀਂ ਫੂਡ ਲਿਖੋ, ਹੈਸ਼ਟੈਗ ਫੂਡ ਕਰਦੇ ਹੋ ਤਾਂ ਤੁਹਾਨੂੰ ਸਿਰਫ ਇਹ ਦਿਖਾਇਆ ਜਾਂਦਾ ਹੈ ਕਿ ਫੂਡ ਫਲਾਣੀ ਜਗ੍ਹਾ ਵਧੀਆ ਮਿਲਦਾ। ਪਰ ਉਹਦੀ ਇੱਕ ਚੀਜ਼ ਵਾਲੀ ਦੇਖਣ ਵਾਲੀ ਇਹ ਗੱਲ ਆ ਜਾਂਦੀ ਹੈ ਕਿ ਇੱਕ ਹਸਬੈਂਡ ਤੇ ਇੱਕ ਵਾਈਫ ਦੇ ਰਿਸ਼ਤੇ ਦੇ ਵਿੱਚ ਚਾਹੇ ਸਮਾਂ ਜਿਹੋ ਜਿਹਾ ਮਰਜ਼ੀ ਹੋਵੇ, ਸਾਥ ਨਹੀਂ ਛੱਡਣਾ ਚਾਹੀਦਾ। ਕਦੇ ਵੀ ਆਪਣੇ ਪਾਰਟਨਰ ਨੂੰ ਨਾ ਤਾਂ ਕਦੇ ਧੋਖਾ ਦੇਵੋ ਤੇ ਨਾ ਹੀ ਕਦੇ ਇਦਾਂ ਮਹਿਸੂਸ ਕਰਾਓ ਕਿ ਅਸੀਂ ਤੁਹਾਡੇ ਨਾਲ ਨਹੀਂ ਖੜੇ। ਆਪਾਂ ਜਾਣਦੇ ਹੁੰਦੇ ਹਾਂ ਕਿ ਇੱਕ ਕੋਈ ਰਿਸ਼ਤਾ ਬਣਦਾ ਤੇ ਇੱਕ ਪਰਿਵਾਰਾਂ ਦਾ ਬਣਦਾ ਹੁੰਦਾ ਹੈ, ਤੇ ਉਹ ਸਮਾਂ ਕਿਵੇਂ ਬੀਤਦਾ ਹੈ, ਤੁਸੀਂ ਜ਼ਿੰਦਗੀ ਨੂੰ ਕਿਸੇ ਹਿਸਾਬ ਨਾਲ ਬਿਤਾਉਂਦੇ ਹੋ, ਉਹ ਤੁਹਾਡੇ ਤੇ ਨਿਰਭਰ ਕਰਦਾ ਹੈ। ਉਮੀਦ ਇਹੀ ਰੱਖਾਂਗੇ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਇਜਾਜ਼ਤ ਦੇ ਰਹੋ ਐਮ ਟੀਵੀ। ਧੰਨਵਾਦ।